ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਲਾਪਰਾਂ, Shiromani Akali Dal ਹਲਕਾ ਪੈਲ ਤੋਂ। ਪਿਛਲੇ ਕੁਝ ਦਿਨਾਂ ਤੋਂ ਮੀਡੀਆ ਦੇ ਵਿੱਚ Shiromani Akali Dal ਦੇ ਕੁਝ ਜੋ ਆਗੂ ਨੇ, ਲੀਡਰ ਨੇ, ਜਿਨ੍ਹਾਂ ਨੇ ਸੱਤਾ ਮਾਣੀਆਂ ਜਾਂ ਸਰਕਾਰ ਦੇ ਵਿੱਚ ਰਹਿ ਕੇ ਵਜ਼ੀਰੀਆਂ ਮਾਣੀਆਂ ਜਾਂ ਬੜੇ ਲੰਮੇ ਸਮੇਂ ਤੋਂ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੇ ਵਿੱਚ ਆਨੰਦ ਲਏ ਨੇ, ਉਹ ਅੱਜ ਲੋਕ ਨੇ ਜਿਹੜੇ ਬਾਗੀ ਹੋ ਕੇ Shiromani Akali Dal ਤੋਂ ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਹਨਾਂ ਦੀ ਕਾਰਜਸ਼ੈਲੀ ਦੇ ਉੱਤੇ, ਉਹਨਾਂ ਦੀ ਪ੍ਰਧਾਨਗੀ ਦੇ ਉੱਤੇ ਅੱਜ ਉਂਗਲਾਂ ਚੁੱਕ ਰਹੇ ਨੇ, ਅੱਜ ਉਹ ਸਵਾਲ ਕਰ ਰਹੇ ਨੇ। ਪਰ ਸਤਿਕਾਰਯੋਗ ਸਾਧ ਸੰਗਤ ਜੀ, ਜੇ ਆਪਾਂ ਪਿਛੋਕੜ ਵਿੱਚ ਝਾਤ ਮਾਰੀਏ, Shiromani Akali Dal ਉੱਨੀ ਸੌ ਵੀਹ ਦੇ ਵਿੱਚ ਜਿਹੜਾ ਹੋਂਦ ਵਿੱਚ ਆਇਆ, ਉਸ ਤੋਂ ਬਾਅਦ ਵਿੱਚ ਲਗਾਤਾਰ ਸੰਘਰਸ਼ ਕੀਤਾ। ਸੰਘਰਸ਼ ਕਰਦੇ ਕਰਦੇ ਸਮੇਂ ਦੇ ਵਿੱਚੋਂ ਉੱਨੀ ਸਾਲ ਜਿਹੜਾ ਰਾਜ ਕੀਤਾ, ਬਾਕੀ ਸਮਾਂ ਅਸੀਂ ਸੰਘਰਸ਼ ਕਰਦੇ ਰਹੇ। ਇੱਕੋ ਇੱਕ ਪਾਰਟੀ ਆ Shiromani Akali Dal ਪਾਰਟੀ, ਜਿਹੜੀ ਖੇਤਰੀ ਪਾਰਟੀ ਆ, ਸਿੱਖਾਂ ਦੀ ਨੁਮਾਇੰਦਗੀ ਕਰਦੀ ਆ, ਪੰਥ ਦੀ ਨੁਮਾਇੰਦਾ ਜਥੇਬੰਦੀ ਆ, ਕਿਸਾਨੀ ਦੀ ਗੱਲ ਕਰਦੀ ਆ, ਸਾਡੇ ਜਿਹੜੇ ਨੌਜਵਾਨਾਂ ਦੀ ਗੱਲ ਕਰਦੀ ਆ, ਜੇ ਗੱਲ ਕਰੀਏ ਸਾਡੇ ਜਿਹੜੇ ਖਿੱਤੇ ਦੇ ਮੁੱਦੇ ਨੇ ਉਹਨਾਂ ਦੀ ਗੱਲ ਕਰਦੀ ਆ, ਚਾਹੇ ਉਹ ਕਿਸੇ ਵੀ ਕਿਸਮ ਦੇ ਹੋਣ, ਚਾਹੇ ਉਹ ਪੰਥ ਦੀ ਹੋਵੇ ਗੱਲ, ਚਾਹੇ Punjab ਦੀ ਹੋਵੇ, ਚਾਹੇ ਪੰਜਾਬੀਅਤ ਦੀ ਗੱਲ ਹੋਵੇ, ਉਹ ਗੱਲ ਨੂੰ ਅਸੀਂ ਹਮੇਸ਼ਾ ਅੱਗੇ ਰੱਖ ਕੇ ਅਸੀਂ ਚੱਲਦੇ ਰਹੇ ਹਾਂ। ਅੱਜ ਵੀ ਸਾਡਾ ਜਿਹੜਾ ਸਿਧਾਂਤ ਆ ਉਹ ਇਹਨਾਂ ਗੱਲਾਂ ਦੇ ਉੱਤੇ ਹੀ ਖੜਾ ਕਿ ਪੰਥ, Punjab ਤੇ ਪੰਜਾਬੀਅਤ, ਕਿਸਾਨੀ ਤੇ ਜਵਾਨੀ। ਅੱਜ ਵੀ ਅਸੀਂ ਇਸ ਮੁੱਦੇ ਨੂੰ ਲੈ ਕੇ ਲੜ ਰਹੇ ਹਾਂ। ਪਰ ਸਤਿਕਾਰਯੋਗ ਲੀਡਰ ਨੇ ਜਿਹੜੇ ਅੱਜ ਗੱਲਾਂ ਕਰ ਰਹੇ ਨੇ, ਮੈਂ ਚੰਦੂ ਮਾਰਾ ਸਾਹਿਬ ਬੈਠੇ ਸੀਗੇ, ਬੀਬਾ ਜੰਗੀਰ ਕੌਰ ਜੀ ਬੈਠੇ ਸੀਗੇ, ਰਖੜਾ ਸਾਹਿਬ ਬੈਠੇ ਸੀ ਤੇ ਸਿਕੰਦਰ ਸਿੰਘ ਜੀ ਮਲੂਕਾ ਬੈਠੇ ਸੀ। ਮੈਂ ਸਿਕੰਦਰ ਸਿੰਘ ਜੀ ਮਲੂਕਾ ਜੀ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਅਕਾਲੀ ਦਲ ਬਚਾਉਣ ਦੀ ਗੱਲ ਕਰਦੇ ਹੋ, ਪਰ ਮੈਂ ਤੁਹਾਨੂੰ ਇੱਕ ਸਵਾਲ ਕਰਦਾ, ਕਿਉਂਕਿ ਮੈਂ ਵੀ ਇੱਕ ਛੋਟਾ ਜਿਹਾ Shiromani Akali Dal ਦਾ ਇੱਕ ਕਾਰੀਕਰਤਾ, ਮੈਂ ਵੀ ਇੱਕ ਵਰਕਰ ਹਾਂ, ਮੇਰਾ ਵੀ ਫਰਜ਼ ਬਣਦਾ ਕਿ ਮੈਂ ਤੁਹਾਨੂੰ ਸਵਾਲ ਕਰਾਂ ਕਿ Shiromani Akali Dal ਦੇ ਜਿਹੜੇ ਸਾਡੇ ਕੈਂਡੀਡੇਟ ਸੀ ਬੀਬਾ Harsimrat Kaur Badal ਜੀ, ਉਹਨਾਂ ਦੇ ਵਿਰੁੱਧ ਤੁਹਾਡੀ ਨੂੰਹ ਪਰਮਪਾਲ ਕੌਰ ਜੀ ਬਠਿੰਡੇ ਤੋਂ ਲੋਕ ਸਭਾ ਦੇ ਵਿੱਚ ਇਲੈਕਸ਼ਨ ਲੜੇ ਨੇ। ਕੀ ਤੁਸੀਂ ਆਪਣੇ ਪਰਿਵਾਰ ਨੂੰ ਬਚਾਉਣ ਦੀ ਗੱਲ ਕਰੀਏ, ਪਹਿਲਾਂ ਆਪਣੇ ਪਰਿਵਾਰ ਨੂੰ ਇਕੱਠਾ ਕਰਕੇ ਜਿਹੜੀ ਪਾਰਟੀ ਦੇ ਵਿੱਚੋਂ ਤੁਸੀਂ ਸੱਤਾ ਲੈਤੀ, ਜਿਹੜੀ ਪਾਰਟੀ ਦੇ ਵਿੱਚੋਂ ਤੁਸੀਂ ਕੈਬਨਿਟ ਵਜ਼ੀਰੀਆਂ ਮਾਣੀਆਂ, ਚਾਹੇ ਉਹ ਸਿੱਖਿਆ ਮੰਤਰੀ ਰਹੇ, ਚਾਹੇ ਪੰਚਾਇਤ ਮੰਤਰੀ ਰਹੇ, ਚਾਹੇ ਉਹ ਕੋਰ ਕਮੇਟੀਆਂ ਦੇ ਮੈਂਬਰ ਵੀ ਰਹੇ ਰਹੇ ਅੱਜ ਉਹ ਪਾਰਟੀ ਨੂੰ ਤੁਸੀਂ ਬਚਾਉਣ ਦੀ ਗੱਲ ਕਰਦੇ ਹੋ, ਤੁਹਾਡੇ ਤੁਹਾਡਾ ਸਵਾਗਤ ਆ। ਪਰ ਮੈਂ ਪਹਿਲਾਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੀ ਜਿਹੜੀ ਨੂੰਹ ਨੂੰ ਸਮਝਾਓ, ਆਪਣੇ ਪੁੱਤਰ ਨੂੰ ਸਮਝਾਓ, ਉਹਨਾਂ ਨੂੰ ਸਮਝਾ ਕੇ ਪਹਿਲਾਂ Shiromani Akali Dal ਦੇ ਇਤਿਹਾਸ ਬਾਰੇ ਦੱਸੋ ਕਿ Shiromani Akali Dal ਦਾ ਇਤਿਹਾਸ ਕੀ ਆ। ਅੱਜ ਤੁਸੀਂ ਗੱਲਾਂ ਸਰਦਾਰ Sukhbir ਸਿੰਘ ਜੀ ਬਾਦਲ ਨੂੰ ਕਰਦੇ ਹੋ, ਅੱਜ ਗੱਲਾਂ ਤੁਸੀਂ ਅਕਾਲੀ ਦਲ ਦੀ ਲੀਡਰਸ਼ਿਪ ਤੇ ਚੱਕ ਰਹੇ ਹੋ, ਸਵਾਲ ਚੱਕ ਰਹੇ ਹੋ। ਚੰਦੂ ਮਾਰਾ ਸਾਹਿਬ ਨੇ Shiromani Akali Dal ਲੌਂਗੋਵਾਲ ਬਣਾਇਆ, ਉਹਨਾਂ ਨੇ ਵੀ ਪਾਰਟੀ ਦੇ ਪ੍ਰਧਾਨ ਬਣ ਕੇ Punjab ਦੇ ਵਿੱਚ ਦੇਖਿਆ ਉਹਨਾਂ ਨੇ ਕੀ ਹਾਲਾਤ ਹੋਏ ਉਹਨਾਂ ਦੇ। ਬੀਬਾ ਜੰਗੀਰ ਕੌਰ ਜੀ ਨੇ ਵੀ ਆਪਣਾ ਇੱਕ ਅਕਾਲੀ ਦਲ ਬਣਾ ਕੇ ਉਹਨਾਂ ਨੇ ਵੀ Punjab ਦੇ ਵਿੱਚ ਜ਼ੋਰ ਲਾ ਕੇ ਦੇਖ ਲਿਆ।
ਢੀਂਡਸਾ ਸਾਹਿਬ ਨੇ ਅਕਾਲੀ ਦਲ ਸੰਯੁਕਤ ਬਣਾ ਕੇ ਜ਼ੋਰ ਲਾ ਕੇ ਦੇਖ ਲਿਆ। ਸੋ ਸਾਰਿਆਂ ਨੇ ਆਪਾਂ ਜ਼ੋਰ ਲਾ ਕੇ ਦੇਖ ਲਿਆ। ਸੋ ਆਓ ਆਪਾਂ ਜਿਹੜਾ Shiromani Akali Dal ਆ ਨਾ, ਜਿਹਦੇ ਪ੍ਰਧਾਨ ਸਰਦਾਰ Sukhbir Singh Badal ਨੇ, ਆਪਾਂ ਉਸ ਅਕਾਲੀ ਦਲ ਨੂੰ ਤਕੜਾ ਕਰੀਏ। ਆਪਾਂ ਜਿਹੜੇ ਜਿਹੜੀਆਂ ਅੱਜ ਤਾਕਤਾਂ ਸੱਤਾ ਧਿਰ ਬੈਠੀ ਅੱਜ ਸੈਂਟਰ ਦੇ ਵਿੱਚ, ਜਿਹੜੀਆਂ ਤਾਕਤਾਂ ਨੇ ਉਹਨਾਂ ਨੂੰ ਅਸੀਂ ਅੱਜ ਦਰਕਨਾਰ ਕਰਕੇ ਅਸੀਂ ਆਪਣੇ ਪੰਥ ਦੀ, Punjab ਦੀ ਤੇ Punjabi ਅੱਤ ਦੀ ਗੱਲ ਕਰੀਏ, ਤਾਂ ਕਿ ਅਸੀਂ ਜਿਹੜੇ ਸਾਡੇ Punjab ਦੇ ਮੁੱਦੇ ਨੇ ਇਹਨਾਂ ਨੂੰ ਸੈਂਟਰ ਲੈਵਲ ਦੇ ਉੱਤੇ ਚੱਕ ਕੇ ਅਸੀਂ ਆਪਣੇ ਪੰਜਾਬੀਆਂ ਨੂੰ, ਆਪਣੇ ਸਿੱਖ ਪੰਥ ਨੂੰ, ਕੌਮ ਨੂੰ ਅਸੀਂ ਅੱਗੇ ਪੂਰੇ ਵਰਲਡ ਦੇ ਵਿੱਚ ਅਸੀਂ ਅੱਗੇ ਲੈ ਕੇ ਜਾਈਏ। ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਇੱਕੋ ਹੀ ਇੱਕ ਬੇਨਤੀ ਆ ਕਿ ਆਓ ਆਪਣਾ ਅਕਾਲੀ ਦਲ ਆ, Shiromani Akali Dal ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਆ ਤੇ Punjab ਦੀ ਖੇਤਰੀ ਪਾਰਟੀ ਆ। ਆਪਾਂ ਨੂੰ ਸਾਰਿਆਂ ਨੂੰ ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰਨਾ ਚਾਹੀਦਾ, ਨਾ ਕਿ ਅਸੀਂ ਵਿਰੋਧੀਆਂ ਦੇ ਹੱਥਾਂ ਵਿੱਚ ਖੇਡ ਕੇ ਆਪਣੀ ਪਾਰਟੀ ਨੂੰ ਕਮਜ਼ੋਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।